ਘਰ 'ਚ ਜਨਮੀ ਧੀ, ਪਰਿਵਾਰ ਨੇ ਗੱਜ ਵੱਜ ਕੇ ਮਨਾਈ ਧੀ ਦੀ ਲੋਹੜੀ। ਰਿਸ਼ਤੇਦਾਰਾਂ ਨੂੰ ਸੱਦ, ਆਂਢ ਗੁਆਂਢ ਨੂੰ ਸੱਦ, ਭੰਗੜੇ ਪਾ ਕੇ ਮਨਾਇਆ ਜਸ਼ਨ। ਪੁੱਤ ਜਨਮੇ ਤੇ ਹਰ ਕੋਈ ਲੋਹੜੀ ਦਾ ਤਿਉਹਾਰ ਬੜੇ ਖੁਸ਼ੀਆਂ ਨਾਲ ਮਨਾਉਂਦਾ ਹੈ ਅਤੇ ਰਿਸ਼ਤੇਦਾਰਾਂ ਨੂੰ ਇਕੱਠੇ ਕਰ ਲੋਹੜੀ ਦੇ ਸ਼ਗਨ ਵੀ ਕੀਤੇ ਜਾਂਦੇ ਨੇ। ਲੇਕਿਨ ਬਟਾਲਾ ਦੇ ਇੱਕ ਪਰਿਵਾਰ ਨੇ ਵੱਖਰੀ ਮਿਸਾਲ ਪੇਸ਼ ਕੀਤੀ ਹੈ। ਘਰ 'ਚ ਨਵ ਜਨਮੀ ਧੀ ਦੀ ਲੋਹੜੀ ਤੇ ਘਰ 'ਚ ਵੱਡਾ ਪ੍ਰੋਗਰਾਮ ਕੀਤਾ। ਸਮਾਜ ਨੂੰ ਐਸੇ ਪਰਿਵਾਰ ਤੋਂ ਅੱਜ ਸੇਧ ਲੈਣ ਦੀ ਲੋੜ ਹੈ। ਅੱਜ ਦੇ ਜ਼ਮਾਨੇ 'ਚ ਧੀ ਪੁੱਤ ਵਿੱਚ ਕੋਈ ਫਰਕ ਨਹੀਂ ਹੈ। ਪਰਿਵਾਰ ਵੱਲੋਂ ਆਪਣੀ ਧੀ ਦੀਆਂ ਖੁਸ਼ੀਆਂ ਤੇ ਚਾਅ ਲੋਹੜੀ ਤੇ ਪੂਰੇ ਕੀਤੇ ਗਏ। ਇਸ ਪਰਿਵਾਰ ਵੱਲੋਂ ਧੀ ਦੀ ਖੁਸ਼ੀ ਕੁਝ ਇਸ ਤਰ੍ਹਾਂ ਮਨਾਈ ਗਈ ਕਿ ਪੂਰੇ ਪੰਜਾਬ ਵਿੱਚ ਨਹੀਂ, ਪੂਰੇ ਭਾਰਤ ਵਿੱਚ ਇੱਕ ਮਿਸਾਲ ਬਣ ਗਏ। ਦੱਸਣਯੋਗ ਹੈ ਕਿ ਲਖਵਿੰਦਰ ਸਿੰਘ ਘਰ ਕੁਝ ਮਹੀਨੇ ਪਹਿਲਾਂ ਧੀ ਦਾ ਜਨਮ ਹੋਇਆ ਸੀ ਅਤੇ ਹੁਣ ਲੋਹੜੀ ਦਾ ਤਿਉਹਾਰ ਆਇਆ ਤਾਂ ਇਸ ਪਰਿਵਾਰ ਵੱਲੋਂ ਜਿਵੇਂ ਆਪਣੇ ਵੱਡੇ ਪੁੱਤ ਦੀ ਲੋਹੜੀ ਮਨਾਈ ਗਈ ਸੀ, ਉਸ ਤੋਂ ਵੱਧ ਚਾਵਾਂ ਤੇ ਵੱਧ ਚੜ੍ਹ ਕੇ ਆਪਣੀ ਧੀ ਦੀ ਪਹਿਲੀ ਲੋਹੜੀ ਦਾ ਤਿਉਹਾਰ ਆਪਣੇ ਘਰ ਮਨਾਇਆ ਗਿਆ। ਪਰਿਵਾਰ ਦਾ ਕਹਿਣਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਧੀਆਂ ਤੇ ਔਰਤਾਂ ਨੂੰ ਵੱਡਾ ਮਹੱਤਵ ਦਿੱਤਾ ਹੈ ਤੇ ਅੱਜ ਸਮਾਜ ਕੁਰਾਹੇ ਪੈ ਧੀ ਦੀ ਖੁਸ਼ੀ ਨਹੀਂ ਮਨਾਉਂਦਾ, ਜਦਕਿ ਧੀਆਂ ਵੀ ਪੁੱਤਾਂ ਤੋਂ ਘੱਟ ਨਹੀਂ ਹੁੰਦੀਆਂ। ਉਹਨਾਂ ਨੂੰ ਸ਼ੁਰੂ ਤੋਂ ਹੀ ਧੀ ਦੇ ਜਨਮ ਦੀ ਬਹੁਤ ਖੁਸ਼ੀ ਸੀ ਅਤੇ ਅੱਜ ਉਹਨਾਂ ਸਭ ਰਿਸ਼ਤੇਦਾਰਾਂ ਅਤੇ ਮਿੱਤਰਾਂ ਨੂੰ ਸੱਦ ਵੱਡਾ ਪ੍ਰੋਗਰਾਮ ਕਰਕੇ ਖੁਸ਼ੀ ਮਨਾਈ ਅਤੇ ਉਹਨਾਂ ਕਿਹਾ ਕਿ ਸਾਨੂੰ ਪੁੱਤ ਤੋਂ ਵੱਧ ਧੀ ਜਨਮੀ ਦੀ ਖੁਸ਼ੀ ਹੈ ਔਰ ਇਹ ਖੁਸ਼ੀ ਪੂਰੇ ਪੰਜਾਬ ਨਹੀਂ, ਪੂਰੇ ਭਾਰਤ ਵਿੱਚ ਲੋਕਾਂ ਨੂੰ ਸੇਧ ਦਿੰਦੀ ਨਜ਼ਰ ਆ ਰਹੀ ਹੈ।
ਕੀ ਨਾਮ ਤੁਹਾਡਾ?
ਲਖਵਿੰਦਰ ਸਿੰਘ।
ਇਹ ਬੇਟੀ ਦੀ ਲੋਹੜੀ ਪਾਈ, ਕੀ ਕਹਿਣਾ ਚਾਹੁੰਦੇ ਅੱਜ ਤੁਸੀਂ?
ਹਾਂਜੀ, ਇਹ ਖਾਸ ਸੁਨੇਹਾ ਜੀ ਲੋਕਾਂ ਵਾਸਤੇ। ਆਪਾਂ ਪੁੱਤਾਂ ਦੀ ਲੋਹੜੀ ਤੇ ਮਨਾਉਂਦੇ ਮਨਾਉਂਦੇ ਆ, ਇੱਕ ਖਾਸ ਲੋਕਾਂ ਵਾਸਤੇ ਆ। ਦੁਨੀਆ ਬਹੁਤ ਦੂਰ ਤੱਕ ਪਹੁੰਚ ਗਈ ਆ, ਆਪਾਂ ਬਹੁਤ ਚੰਦ ਤੱਕ ਪਹੁੰਚ ਗਏ ਆ, ਠੀਕ ਆ, ਪਰ ਲੋਕਾਂ ਦੇ ਮਨ 'ਚ ਅਜੇ ਵੀ ਸ਼ੰਕਾ ਵੀ ਧੀਆਂ ਮਾੜੀਆਂ ਹੁੰਦੀਆਂ।
ਥੱਲੇ ਰੱਖ ਮੈਗ, ਥੱਲੇ ਕਰ ਮੈਂ।
ਪਰ ਮੈਂ ਇਹ ਕਹਿਣਾ ਚਾਹੁੰਦਾ, ਧੀਆਂ ਕੋਈ ਮਾੜੀਆਂ ਨਹੀਂ ਹੁੰਦੀਆਂ। ਵੱਧ ਤੋਂ ਵੱਧ ਧੀਆਂ ਧੀਆਂ ਦੀ ਲੋਹੜੀ ਸੈਲੀਬ੍ਰੇਟ ਕਰਨੀ ਚਾਹੀਦੀ ਹੈ ਤੇ ਧੀਆਂ ਨੂੰ ਪਾਲਣ ਪੋਸ਼ਣ ਵਧੀਆ ਤਰੀਕੇ ਨਾਲ ਕਰਨਾ ਚਾਹੀਦਾ।
ਕਹਿੰਦਾ ਬੇਟੀ ਜਿਹੜੀ ਆਈ ਤੁਹਾਡੀ, ਇਹ ਆਈ ਵੀ ਨਰਾਤਿਆਂ ਦੇ ਵਿੱਚ ਹੀ?
ਹਾਂਜੀ, ਨਰਾਤਿਆਂ ਦੇ ਵਿੱਚ ਆਈ ਸੀ।
ਐਸੇ ਨਰਾਤਿਆਂ 'ਚ ਹੀ।
ਹਾਂਜੀ, ਨਰਾਤਿਆਂ 'ਚ, ਇਸ ਨਰਾਤਿਆਂ 'ਚ।
ਕੀ ਨਾਮ ਤੁਹਾਡਾ?
ਮੇਰਾ ਨਾਂ ਸੁਨੀਤਾ।
ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਬੇਟੀ ਦੀ ਲੋਹੜੀ ਪਾਈ ਹੈ?
ਵੇਖੋ ਜੀ, ਮੇਰੇ ਘਰ ਬੇਟੀ ਹੋਈ, ਮੈਨੂੰ ਤੇ ਚਾਅ। ਇਹ ਕਹਿਣ ਦੀਆਂ ਗੱਲਾਂ, ਕਈ ਕਹਿ ਦਿੰਦੇ ਨੇ ਬੇਟੀ ਹੋਈ ਆ। ਅਸੀਂ ਜੇ ਬੇਟੀ ਹੋਈ ਆ ਤੇ ਬੇਟੀ ਵਾਸਤੇ ਕੁਛ ਕਰਾਂਗੇ ਤੇ ਫਿਰ ਹੀ ਚਾਰ ਲੋਕਾਂ ਨੂੰ ਪਤਾ ਲੱਗੂਗਾ ਕਿ ਸਾਨੂੰ ਬੇਟੀ ਹੋਣ ਦੀ ਖੁਸ਼ੀ ਹੋਈ ਆ। ਮੈਨੂੰ ਮੇਰੇ ਬੇਟੇ ਦਾ ਵੀ ਚਾਅ ਸੀ ਤੇ ਮੈਨੂੰ ਮੇਰੀ ਬੇਟੀ ਹੋਣ ਦੀ ਬਹੁਤ ਜ਼ਿਆਦਾ ਖੁਸ਼ੀ, ਇਸ ਕਰਕੇ ਮੈਂ ਉਹਦੀ ਲੋਹੜੀ ਸੈਲੀਬ੍ਰੇਟ ਕੀਤੀ।
ਸਾਰੇ ਰਿਸ਼ਤੇਦਾਰ ਸੱਦੇ ਫਿਰ ਤੁਸੀਂ?
ਹਾਂਜੀ, ਸਾਰੇ ਰਿਲੇਟਿਵ ਆ, ਜੋ ਆ ਸਾਡਾ ਫਰੈਂਡ ਸਰਕਲ ਹੈ, ਕੁਲੀਗ, ਸਾਰਿਆਂ ਨੂੰ ਇਨਵਾਈਟ ਕੀਤਾ ਹੈ।
ਬਹੁਤ ਜ਼ਿਆਦਾ ਖੁਸ਼ੀ ਆ।
ਹਾਂਜੀ, ਕੀ ਨਾਮ ਤੁਹਾਡਾ?
ਸੰਗਾਰਾ ਸਿੰਘ।
ਕਿਹਦੀ ਲੋਹੜੀ ਸੀ ਅੱਜ?
ਇਹ ਮੇਰੀ ਪੋਤਰੀ ਦੀ ਲੋਹੜੀ ਜੀ।
ਕੀ ਕਹਿਣਾ ਚਾਹੁੰਦੇ ਅੱਜ ਤੁਸੀਂ?
ਦੇਖੋ ਜੀ, ਗੁਰੂ ਨਾਨਕ ਦੇਵ ਨੇ ਲਿਖਿਆ, ਸੋ ਕਉ ਮੰਦਾ ਆਖੀਏ ਜਿਸ ਜੰਮੇ ਰਾਜਾਨ। ਇਹਨਾਂ ਨੂੰ ਬਹੁਤ ਵ- ਉੱਚਾ ਦਰਜਾ ਦਿੱਤਾ ਵਾ, ਕੋਈ ਮਾੜਾ ਦਰਜਾ ਨਹੀਂ ਦਿੱਤਾ। ਇਸ ਕਰਕੇ ਇਹਨਾਂ ਨੂੰ ਬਰਾਬਰ ਸਮਝੀਦਾ ਵਾ, ਆਪਣੇ ਪੁੱਤਾਂ ਨੂੰ ਵੀ ਵੱਧ ਸਮਝਣੀ ਚਾਹੀਦੀ ਹੈ। ਅਤੇ ਬੜੀ ਸਾਨੂੰ ਖੁਸ਼ੀ ਆ ਕਿ ਸਾਡੇ ਘਰ ਪੋਤਰੀ ਨੇ
ਜਨਮ ਦਿਨ।
ਲੋਹੜੀ 'ਤੇ ਆਈ ਆ ਅਤੇ ਲੋਹੜੀ ਦੀ ਮਨਾਈ ਗਈ ਆ। ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।
ਨਾਮ ਬਾਈ ਤੁਹਾਡਾ?
ਸਤਿ ਸ਼੍ਰੀ ਅਕਾਲ, ਰਜਿੰਦਰ ਸਿੰਘ ਮੇਰਾ ਨਾਂ ਸਰ।
ਕੀ ਲੱਗਦਾ ਤੁਹਾਡੀ ਬੇਟੀ?
ਇਹ ਬ੍ਰਦਰ ਆਪਣੇ ਸਰ, ਚਾਚਾ ਜੀ ਬ੍ਰਦਰ ਬੇਟੀ।
ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਤੇ ਲੋਹੜੀ ਨੂੰ?
ਕਹਿਣਾ ਮੈਂ ਇਹ ਚਾਹੁੰਦਾ ਸਰ, ਦੇਖੋ ਵੀ ਜੋ ਬੇਟੀ ਆ ਨਾ, ਇਹ ਤੇ ਕਿ ਆਮ ਲੋਕਾਂ ਦਾ ਵੈਸੇ ਦਿਲ 'ਚ ਵਹਿਮ ਵੀ ਬੇਟੀ ਆ ਨਾ, ਤੇ ਬੇਟੀ ਇੱਕ ਬੇਟੇ ਨੂੰ ਉੱਚਾ ਵਾ। ਬਹੁਤ ਅੱਜ ਕੱਲ੍ਹ ਦੇਖੋ ਜਿਹੜੇ ਬੇਟੀਆਂ ਵਾ, ਕੋਈ ਆਰਮੀ 'ਚ ਅਫਸਰ ਆ, ਕੋਈ ਏਅਰ ਫੋਰਸ 'ਚ, ਹਰ ਡਿਪਾਰਟਮੈਂਟ 'ਚ ਕੁੜੀਆਂ ਉੱਪਰ ਗਈਆਂ ਹੋਈਆਂ ਵਾ, ਤੇ ਮੁੰਡਿਆਂ ਨੂੰ ਕਈ ਹਿੱਸੇ ਉੱਪਰ ਆ। ਤੇ ਇਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ ਬੰਦੇ ਨੂੰ। ਇਹੀ ਇਹੀ ਕਹਿਣਾ ਚਾਹੁੰਦਾ ਵੀ ਜਦੋਂ ਇਹਨਾਂ ਨੇ ਜੋ ਦੇਖੋ ਕੀਤਾ ਨਾ, ਜੋ ਉਪਰਾਲਾ ਕੀਤਾ ਇਹਨਾਂ ਨੇ, ਇੱਕ ਬੇਟੀ ਹੋਈ ਆ, ਅੱਜ ਲੋਹੜੀ ਵੰਡੀ ਇਹਨਾਂ ਨੇ, ਤੇ ਇੰਨੀ ਦੇਖੋ ਸਾਰੇ ਰਿਸ਼ਤੇਦਾਰ ਦੂਰ ਦੂਰ ਤੋਂ ਲੋਕ ਯਾਰ ਦੋਸਤ ਆਏ ਸਾਰੇ, ਹੈ ਨਾ, ਤੇ ਕਿੰਨਾ ਵਧੀਆ ਲੱਗਾ ਵਾ। ਤੇ ਆਮ ਨਹੀਂ ਤੇ ਕਈ ਲੋਕ ਸੋਚਦੇ ਆ ਵੀ ਲੈ ਬੇਟੀ ਹੋ ਗਈ ਆ ਜੀ, ਨਹੀਂ ਜੀ ਬੇਟਾ ਹੋਣਾ ਚਾਹੀਦਾ ਸੀ, ਇੱਦਾਂ ਕੱਲ੍ਹ ਨੂੰ ਸੌ ਗੱਲਾਂ ਸੋਚਦੇ ਆ। ਜ਼ਿਆਦਾਤਰ ਇਹ ਚੀਜ਼ ਜਿਹੜੀ ਲੇਡੀ ਸੋਚਦੀ, ਬੰਦਾ ਨਹੀਂ ਸੋਚਦਾ। ਮੇਰੇ ਖੁਦ ਦੇ ਦੋ ਬੇਟੀਆਂ, ਮੈਨੂੰ ਕਦੇ ਤਾਂ ਕਦੇ ਦਿਲ 'ਚ ਨਹੀਂ ਆ ਮੇਰੀ ਬੇਟੀਆਂ ਮੈਨੂੰ ਬੇਟਾ ਚਾਹੀਦਾ, ਇੱਦਾਂ ਦੀ ਕੋਈ ਨਹੀਂ, ਬਰਾਬਰ ਕੋ ਦਿੱਤਾ ਰੱਬ ਨੇ। ਤੇ ਕਈ ਵਾਰੀ ਲੇਡੀ ਲੇਡੀ ਵਾ ਕਹਿੰਦੀਆਂ ਵਾ, ਨਹੀਂ ਤੁਸੀਂ ਨਾ ਤੁਹਾਨੂੰ ਬੇਟਾ ਚਾਹੀਦਾ ਸੀ, ਬੇਟੀਆਂ ਕੱਲ੍ਹ ਪਰਾਏ ਘਰ ਚੱਲ ਜਾਣੀਆਂ। ਲੇਕਿਨ ਜੋ ਬੇਟੀਆਂ ਕੱਲ੍ਹ ਕੱਲ੍ਹ ਨੂੰ ਬੰਦਾ ਬਜ਼ੁਰਗ ਹੁੰਦਾ ਨਾ, ਜੋ ਬੇਟੀ ਦੇਖਦੀ ਆ ਨਾ, ਉਹ ਬੇਟਾ ਨਹੀਂ ਦੇਖਦਾ, ਬੇਟੇ ਦੇ ਹਿੱਸਾ ਵੰਡਦੇ ਆ, ਨਾਲ ਖੜੋਂਦੀ ਆ।
ਇੱਕ ਬੇਟੀ ਇੱਕ ਨਾਲ ਖਲੋਂਦੀ ਵੀ ਉਹਦੇ।
ਕੱਲ੍ਹ ਨੂੰ ਕੋਈ ਵੀ ਹਿੱਸਾ ਬੇਟਾ ਪਹਿਲਾਂ ਵੰਡਦਾ, ਬੇਟੀ ਦੀ ਚੀਜ਼ ਮੰਗਦੀ ਨਹੀਂ ਵਿਚਾਰੀ। ਤੇ ਮੈਂ ਇਹੀ ਚਾਹੁੰਦਾ ਵੀ ਚਲੋ ਜੋ ਬੇਟੀ ਆ ਨਾ, ਉਹ ਬੇਟੀ ਜਦੋਂ ਇਹਨਾਂ ਨੇ ਜੋ ਉਪਰਾਲਾ ਕੀਤਾ, ਇਹਨਾਂ ਨੇ ਕਹਿੰਦੇ ਵਧੀਆ ਲੋਹੜੀ ਕੀਤੀ ਬਣਾਈ ਆ ਨਾ, ਬਹੁਤ ਵਧੀਆ ਤੇ ਬਹੁਤ ਵਧੀਆ ਖੁਸ਼ੀ ਹੋਈ ਇਸ ਵਕਤ ਦੇਖ ਕੇ ਸਾਨੂੰ।
ਨਹੀਂ, ਕੋਈ ਨਹੀਂ ਮਹਾਰਾਜ, ਤੁਸੀਂ ਕੋਈ ਕਰੋ, ਕੋਈ ਨਹੀਂ।